ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਐਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ।
ਹੂੰ ਹੂੰ
ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ।
ਹੂੰ
ਮੈਂ ਕਿਹਾ ਬੰਤ ਕਿ ਸੋਚੇ ਸਾਡੇ ਪੈਸੇ ਦੇ ਇਹਨਾਂ ਨੂੰ ਹੈ। ਮੈਂ ਮੈਂ ਆ ਲਾ ਵੀ ਇਕਵੰਜਾ ਸੌ ਰੁਪਏ ਪਏ। जीजा जी, बेशर्मी की भी हद होती है। मैं कमाल करते हो।
ਸੰਘਾ ਸਾਹਿਬ, ਹੁਣ ਜਿਹੜੀ ਇਹ ਫਿਲਮ ਹੈਗੀ ਹੈ ਤਾਂ ਫਿਲਮ ਦੇ ਪਟਾਕੇ ਪੂਰੇ ਪੈਣ ਵਾਲੇ ਨੇ। ਇੱਕ ਕਹਿੰਦੇ ਨੇ ਖੁੱਲ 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 ਕੇ ਮੈਦਾਨ ਖੇਡੇ।
ਦੇਖੋ ਦੇਖੋ ਦੇਖੋ, ਫਿਲਮ ਦੇ ਪੈਂਦੇ ਕਿ ਪ੍ਰੋਡਿਊਸਰਾਂ ਦੇ ਪੈਂਦੇ ਆ। ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਐਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ।
ਹੂੰ ਹੂੰ
ਹੋ ਦੋ ਲਾਈਨਮੈਨ ਵੀ ਲੱਗ ਜਾਂਦਾ, ਲੇਕਿਨ ਵਿਚਾਰਾ ਚੜ੍ਹਦਾ ਨਹੀਂ।
ਹੂੰ
ਐਂਡ ਲਈ ਕਿਤੇ ਪਰਮਾਤਮਾ ਦੀ ਸੁਣ ਲੈਂਦਾ, ਫਿਰ ਘੋੜੀ ਚੜ੍ਹਦਾ,
ਕਿੰਨਿਆਂ ਦੇ ਫੇਸ ਕੱਟਦਾ ਹੈ।
ਐ ਨਜ਼ਾਰੇ ਲੈਂਦਾ ਵਾ।
ਤੇ ਅਸੀਂ ਚਲੋ ਫਿਲਮਾਂ ਦਾ ਦੌਰ ਚੱਲਦਾ ਆ ਰਿਹਾ ਤੇ ਇਸ ਫਿਲਮ ਵਿੱਚ ਲੋਕਾਂ ਨੂੰ ਹਾਸਾ, ਕਮੇਡੀ ਸਭ ਕੁਝ ਮਿਲੇਗਾ ਪੂਰਾ। ਮਤਲਬ ਹੁੰਦਾ ਜਦੋਂ ਆਪਾਂ ਅੱਜ ਸਿਨੇਮਾ ਘਰ ਚਲੋ ਅ, ਲੋਕ ਪੈਸਾ ਭਰ ਕੇ ਉਹਨਾਂ ਹੁੰਦਾ ਫੁੱਲ ਇੰਜੋਏ ਕਰੀਏ।
ਇਹ ਤਾਂ ਭਾਜੀ ਹੈ ਹੀ ਆ।
ਟ੍ਰੇਲਰ ਤੋਂ ਅਸੀਂ ਦੇਖਿਆ, ਮਤਲਬ ਫੁੱਲ ਹਾਸਾ, ਮਤਲਬ ਜਿਵੇਂ ਅਸੀਂ ਚੀਜ਼ਾਂ ਦੇਖਿਆ।
ਹਾਂ ਭਾਜੀ, ਉਹ ਤਾਂ ਹੈ ਹੀ ਆ ਭਾਜੀ, ਟ੍ਰੇਲਰ ਨੂੰ ਬੜਾ ਪਿਆਰ ਮਿਲਿਆ।
ਹੂੰ
ਅਸੀਂ ਯਾਰ ਕੋਸ਼ਿਸ਼ ਕੀਤੀ ਆ ਵੀ ਇੱਕ ਹਲਕੀ ਫੁਲਕੀ ਕਾਮੇਡੀ, ਵੀ ਲੋਕੀ ਹੱਸਣ, ਸਟ੍ਰੈਸ 'ਚ ਨਾ ਜਾਣ, ਹਨਾ?
ਹੂੰ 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 ਹੂੰ
ਮਾੜਾ ਮੋਟਾ ਹੀ ਆ ਕਿਤੇ ਰੋਮਾਂਟਿਕ, ਕਿਤੇ ਮਾੜਾ ਮੋਟਾ ਸਲਾਈ ਲਿਟਲ ਬਿਟ।
ਹੂੰ ਹੂੰ ਉਹਨਾਂ ਨੂੰ ਤਾਂ ਉਹੀ ਨਾਰਮਲ ਪੰਜਾਬੀਆਂ ਦੇ ਸੁਭਾਅ 'ਚ ਹੈਗਾ।
ਹਾਂ ਹਾਂ, ਉਹਨਾਂ ਕੁ ਨਾਰਮਲ ਆ ਤੇ ਬਾਕੀ ਸਾਰਾ ਕਾਮੇਡੀ ਹੈ।
ਹੂੰ ਇੱਕ ਛੋਟਾ ਜਿਹਾ ਡਾਇਲੋਗ ਹੈਗਾ, ਉਹ ਜ਼ਰੂਰ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਾਂਗੇ, ਜਿੱਥੋਂ ਤੁਹਾਡੀ ਫਿਲਮ ਦੀ ਅਸਲੀ ਸ਼ੁਰੂ।
ਉਹ ਰੀਵਨ ਹੈ ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ।
ਹੂੰ ਹੂੰ
ਮੈਂ ਕਿਹਾ ਬੰਤ ਕਿ ਸੋਚੇ ਸਾਡੇ ਪੈਸੇ ਦੇ ਇਹਨਾਂ ਨੂੰ ਹੈ। ਮੈਂ ਮੈਂ ਆ ਲਾ ਵੀ ਇਕਵੰਜਾ ਸੌ ਰੁਪਏ ਪਏ।
ਹੂੰ
जीजा जी, बेशर्मी की भी हद होती है। मैं कमाल करते हो। इकवंजा सौ में आपने जीजा जी और बेशर्मी दोनों देख रहे हैं और तुम्हें टट्टू चाहिए। ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਐਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ।
ਹੂੰ ਹੂੰ।
ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ। ਮੈਂ ਕਿਹਾ ਬੰਤ ਕਿ ਸੁੱਚੇ ਸਾਡੋ ਪੈਸੇ ਦੇ ਇਹਨਾਂ ਨੂੰ ਹੈ। ਮੈਂ ਮੈਂ ਆ ਲੈ ਵੀ ਇਕਵੰਜਾ ਸੌ ਰੁਪਏ ਪਏ। जीजा जी बेशर्मी की भी हद होती है। मैं कमाल करते हो।
ਸੰਘਾ ਸਾਹਿਬ, ਹੁਣ ਜਿਹੜੀ ਇਹ ਫਿਲਮ ਹੈਗੀ ਹੈ ਤੇ ਫਿਲਮ ਦੇ ਪਟਾਕੇ ਪੂਰੇ ਪੈਣ ਵਾਲੇ ਨੇ। ਇੱਕ ਕਹਿੰਦੇ ਨੇ ਖੁੱਲ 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 ਕੇ ਮੈਦਾਨ ਖੇਡੇ।
ਦੇਖੋ ਦੇਖੋ ਦੇਖੋ, ਫਿਲਮ ਦੇ ਪੈਂਦੇ ਕਿ ਪ੍ਰੋਡਿਊਸਰਾਂ ਦੇ ਪੈਂਦੇ ਆ? ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਇਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ, ਹੋ ਦੋ ਲਾਈਨਮੈਨ ਵੀ ਲੱਗ ਜਾਂਦਾ, ਲੇਕਿਨ ਵਿਚਾਰਾ ਚੜ੍ਹਦਾ ਨਹੀਂ।
ਹੂੰ ਹੂੰ ਹੂੰ
ਐਂਡ ਲਈ ਕਿਤੇ ਪਰਮਾਤਮਾ ਦੀ ਸੁਣ ਲੈਂਦਾ, ਫਿਰ ਘੋੜੀ ਚੜ੍ਹਦਾ,
ਕਿੰਨਿਆਂ ਦੇ ਫੇਸ ਕੱਟਦਾ ਹੈ।
ਐ ਨਜ਼ਾਰੇ ਲੈਂਦਾ ਵਾ।
ਤੇ ਅਸੀਂ ਚਲੋ ਫਿਲਮਾਂ ਦਾ ਦੌਰ ਚੱਲਦਾ ਆ ਰਿਹਾ ਤੇ ਇਸ ਫਿਲਮ ਵਿੱਚ ਲੋਕਾਂ ਨੂੰ ਹਾਸਾ, ਕਮੇਡੀ ਸਭ ਕੁਝ ਮਿਲੇਗਾ ਪੂਰਾ। ਮਤਲਬ ਹੁੰਦਾ ਜਦੋਂ ਆਪਾਂ ਅੱਜ ਸਿਨੇਮਾ ਘਰ ਚਲੋ ਅ, ਲੋਕ ਪੈਸਾ ਭਰ ਕੇ ਉਹਨਾਂ ਹੁੰਦਾ ਫੁੱਲ ਇੰਜੋਏ ਕਰੀਏ।
ਇਹ ਤਾਂ ਭਾਜੀ ਹੈ ਹੀ ਆ।
ਟ੍ਰੇਲਰ ਤੋਂ ਅਸੀਂ ਦੇਖਿਆ, ਮਤਲਬ ਫੁੱਲ ਹਾਸਾ, ਮਤਲਬ ਜਿਵੇਂ ਅਸੀਂ ਚੀਜ਼ਾਂ ਦੇਖਿਆ।
ਹਾਂ ਭਾਜੀ, ਉਹ ਤਾਂ ਹੈ ਹੀ ਆ ਭਾਜੀ, ਟ੍ਰੇਲਰ ਨੂੰ ਬੜਾ ਪਿਆਰ ਮਿਲਿਆ।
ਹੂੰ
ਅਸੀਂ ਯਾਰ ਕੋਸ਼ਿਸ਼ ਕੀਤੀ ਆ ਵੀ ਇੱਕ ਹਲਕੀ ਫੁਲਕੀ ਕਾਮੇਡੀ ਵੀ ਲੋਕੀ ਹੱਸਣ, ਸਟ੍ਰੈਸ 'ਚ ਨਾ ਜਾਣ, ਹਨਾ?
ਹੂੰ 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 ਹੂੰ
ਮਾੜਾ ਮੋਟਾ ਹੀ ਆ ਕਿਤੇ ਰੋਮਾਂਟਿਕ, ਕਿਤੇ ਮਾੜਾ ਮੋਟਾ ਸਲਾਈ ਲਿਟਲ ਬਿਟ।
ਹੂੰ ਹੂੰ ਉਹਨਾਂ ਨੂੰ ਤਾਂ ਉਹੀ ਨਾਰਮਲ ਪੰਜਾਬੀਆਂ ਦੇ ਸੁਭਾਅ 'ਚ ਹੈਗਾ।
ਹਾਂ ਹਾਂ, ਉਹਨਾਂ ਕੁ ਨਾਰਮਲ ਆ ਤੇ ਬਾਕੀ ਸਾਰਾ ਕਾਮੇਡੀ ਹੈ।
ਹੂੰ ਇੱਕ ਛੋਟਾ ਜਿਹਾ ਡਾਇਲੋਗ ਹੈਗਾ, ਉਹ ਜ਼ਰੂਰ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਾਂਗੇ, ਜਿੱਥੋਂ ਤੁਹਾਡੀ ਫਿਲਮ ਦੀ ਅਸਲੀ ਸ਼ੁਰੂ।
ਉਹ ਰੀਵਨ ਹੈ ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ।
ਹੂੰ ਹੂੰ
ਮੈਂ ਕਿਹਾ ਬੰਤ ਕਿ ਸੁੱਚੇ ਸਾਡੋ ਪੈਸੇ ਦੇ ਇਹਨਾਂ ਨੂੰ ਹੈ। ਮੈਂ ਮੈਂ ਆ ਲੈ ਵੀ ਇਕਵੰਜਾ ਸੌ ਰੁਪਏ ਪਏ। जीजा जी बेशर्मी की भी हद होती है। मैं कमाल करते हो। इकवंजा सौ में आपने जीजा जी और बेशर्मी दोनों देख रहे हैं और तुम्हें टट्टू चाहिए।